ਚਤਰਾਈ ਨਾਲ ਨਹੀਂ ਨੀਵਾਂ ਹੋਣਾ, ਦਿਖਾਵੇ ਵਾਸਤੇ ਨਹੀਂ ਨੀਵਾਂ ਹੋਣਾ। ਹਾਂਜੀ।
ਜੋਤ ਜਤੀਲੀ।
ਜੋਤ ਜਿਤੀਲੀ, ਜੋਤ ਕਿਸੇ ਚ ਕਿੱਡੀ ਵੀ ਵੱਡੀ ਹੋਵੇ, ਕਿੱਡੀ ਵੀ ਵੱਡੀ ਅਕਲ ਹੋਵੇ, ਉਹਨੂੰ ਜਿੱਤ ਲੈਂਦੀ ਹੈ। ਜੋਤ ਦੇ ਨਹੀਂ ਪੈਰ ਖੜਦੇ, ਸੰਸਾਰੀ ਅਕਲ ਦੇ ਦੇ ਮੂਹਰੇ ਨਹੀਂ ਪੈਰ ਖੜਦੇ, ਚਾਹੇ ਕਹੇ ਜੀ ਵੀ ਹੋਵੇ। ਇਹ ਵਿਵੇਕ ਬੁੱਧੀ, ਉਹ ਸੰਸਾਰੀ ਅਕਲ ਇਹਦੇ ਮੂਹਰੇ ਕਿਵੇਂ ਖੜੂ? ਉਹ ਫੁੱਲ ਲਾਈਟ, ਉਹ ਤਾਂ ਕਈ ਕਰੋੜਾਂ ਸੂਰਜਾਂ ਜਿੰਨੀ ਲਾਈਟ ਹੈ, ਮਤਲਬ ਸੂਰਜ ਵਰਗੀ ਲਾਈਟ ਤਾਂ ਖੈਰ ਨਹੀਂ ਹੈ, ਉਹਦੇ ਨਾਲ ਕਿਸੇ ਦਾ ਕੋਈ ਮੁਕਾਬਲਾ ਨਹੀਂ। ਉਹ ਜੋਤ ਨਾਲ, ਸੱਚ ਨਾਲ ਕਿਹਦਾ ਮੁਕਾਬਲਾ? ਸੱਚ ਨਾਲ ਕੋਈ ਮੁਕਾਬਲਾ ਹੀ ਨਹੀਂ, ਕਿਉਂਕਿ ਕੂੜਿਆਰਾਂ ਦੀ ਜੋਤ ਹੈ। ਸਾਡੀ ਬੁੱਧੀ ਕੂੜੇ ਤੇ ਕੂੜ ਫਸਿਆ ਹੋਇਆ ਬੁੱਧੀ 'ਚ, ਕੂੜ ਔਰ ਕੁਸੱਤ ਹੈ ਬੁੱਧੀ ਦੇ ਵਿੱਚ ਜਿੰਨਾ ਚਿਰ ਮਿਕਸ, ਉਹ ਬੁੱਧੀ ਸੱਚੀ ਬੁੱਧੀ ਨਾਲ ਸਚਿਆਰੀ ਨਾਲ ਨਹੀਂ ਲੜ ਸਕਦੀ, ਸਚਿਆਰੀ ਦਾ ਸਾਹਮਣਾ ਨਹੀਂ ਕਰ ਸਕਦੀ।
ਜੋਤ
ਉਹ ਸਚਿਆਰੀ ਬੁੱਧ ਹੈ, ਇਹ ਕੂੜਿਆਰੀ ਆ ਬੁੱਧ, ਇਹਨਾਂ ਦਾ ਦੋਹਾਂ ਦਾ ਕੂੜ ਦਾ ਕੀ ਮੁਕਾਬਲਾ ਸੱਚ ਨਾਲ? ਹਾਂ।
ਤੁੰਦ ਮਤੇ।
ਤੁੰਦ ਮਤੇ, ਬਹੁਤ ਤੇਜ਼ ਮੱਤ ਹੈ, ਯਾਨੀ ਤੇਜ਼ ਹੈ, ਕਿਹਦਾ ਮੁਕਾਬਲਾ ਨਹੀਂ ਹੈ।
ਅਸ਼ਟਾਇਦ ਚਮਕਣੀ ਸ਼ਸਤਰ ਝਮਕਣੀ।
ਦੇਖੋ, ਅਸ਼ਟਾਇਦ ਨੂੰ ਅੱਠ ਹਥਿਆਰ ਲਿਖੀ ਜਾਂਦੇ, ਠੀਕ ਆ ਹਥਿਆਰ ਨੇ, ਪਰ ਇਹੋ ਜਿਹੇ ਹਥਿਆਰ ਨਹੀਂ। ਪਹਿਲੀ ਗੱਲ ਤਾਂ ਇਹ, ਜਾਂ ਲੜਾਈ ਤਾਂ ਹੋ ਰਹੀ ਹੈ ਇਹ ਗਿਆਨ ਦੀ ਚਰਚਾ ਦੀ, ਉੱਥੇ ਹਥਿਆਰਾਂ ਦਾ ਕੀ ਕੰਮ? ਇਹ ਲੜਾਈ ਨੂੰ ਸੰਸਾਰੀ ਲੜਾਈ ਗਿਣਦਾ, ਖੂਨ ਸੱਚੀ ਮੁੱਚੀ ਖੂਨ ਨਿਕਲਦਾ, ਸੱਚੀ ਮੁੱਚੀ ਦੇ ਤੀਰ ਚੱਲਦੇ ਨੇ, ਸੱਚੀ ਮੁੱਚੀ ਦੇ ਤਲਵਾਰਾਂ ਚੱਲਦੀਆਂ ਨੇ, ਸੱਚੀ ਮੁੱਚੀ ਧਨਖ ਹੁੰਦਾ। ਉਹ ਨਹੀਂ ਹੁੰਦਾ ਧਨਖ ਚੜਾਇਓ ਸੱਤ ਕਾ ਜਾਂ ਸੰਧਾ ਬਾਣ ਲਿਖਿਆ ਤਾਂ ਹੋਇਆ ਕਾਹਦੇ ਵਾਸਤੇ? ਕਲ ਮੈਂ ਤੂੰ ਆਧਾਰ ਚੜਿਓ ਰਹਿ ਭਾਣ ਭਰਮ ਦੇ ਨਾਸ ਕਰਨ ਵਾਸਤੇ। ਐ ਨੇ ਆਦ ਦੇ ਵਿੱਚ ਵੀ ਲਿਖਿਆ ਹੋਇਆ ਹੈ, ਕੋਈ ਗੱਲ ਇੱਥੇ ਹੈ। ਇਹ ਗਿਆਨ ਚਰਚਾ ਦੀ ਲੜਾਈ 'ਚ ਦੂਏ ਦੇ ਭਰਮ ਦਾ ਨਾਸ ਕਰੀਦਾ ਹੁੰਦਾ, ਸੰਸਾਰ ਦੇ ਭਰਮ ਦਾ ਨਾਸ ਕਰੀਦਾ। ਇਹ ਪਹਿਲਾਂ ਤਾਂ ਆਯੁੱਧ ਹੈ, ਆਯੁੱਧ ਨਹੀਂ ਹੈ, ਉਹ ਆਯੁੱਧ ਹੁੰਦਾ, ਇੱਥੇ ਆਯੁੱਧ ਹੈ, ਈੜੀ ਨੂੰ ਸਿਆਰੀ ਹੈ, ਉਹ ਆਯੁੱਧ ਹੁੰਦਾ ਸ਼ਸਤਰ ਯੁੱਧ ਵਾਸਤੇ। ਇਹ ਅੱਠ ਗੁਣ ਨੇ, ਅੱਠ ਆਯੁੱਧ,
ਅਸ਼ਟਾਇਦ
ਤਾਂ ਹੀ ਤਾਂ ਚਮਕਦੇ ਨੇ। ਗੁਣ ਚਮਕਦੇ ਹੀ ਹੁੰਦੇ ਨੇ,
ਅਸ਼ਟਾਇਦ ਚਮਕਣੀ।
ਗੁਣ ਚਮਕਦੇ ਹੀ ਹੁੰਦੇ ਨੇ। ਉਹ ਜਿਹੜੇ ਗੁਣ ਚਮਕਦੇ ਨੇ ਅੱਠ ਪਾਸਿਆਂ ਦੇ, ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਦੇ ਜਿਹੜੇ ਅੱਠੇ ਗੁਣ ਚਮਕਦੇ ਨੇ, ਵਿੱਚੋਂ ਨਿਕਲਦਾ ਕੀ ਹੈ? ਇਕੱਠਾ ਰਸ ਜਾਂ ਨਿਕਲਦਾ ਨਾ ਅੱਠੇ ਗੰਨੇ ਲਾਏ ਤੇ ਪੀੜੇ ਤੇ, ਉਹ ਨਿਕਲਦਾ ਗੁਰਪ੍ਰਸਾਦ। ਪ੍ਰਾਪਤੀ ਕੀ ਹੈ ਗੁਰਪ੍ਰਸਾਦ ਦੀ?
ਗੁਰਪ੍ਰਸਾਦ ਕੀ ਹੈ? ਗਿਆਨ ਦਾ ਪ੍ਰਸਾਦ। ਜਦ ਅੱਠੇ ਗੁਣ ਵਿਚਾਰੇ, ਗੁਣ ਵਿਚਾਰੇ ਗਿਆਨੀ ਸੋਏ। ਜਿਹੜਾ ਇਹਨਾਂ ਅੱਠਾਂ ਗੁਣਾਂ ਨੂੰ ਵਿਚਾਰੂ ਉਹ ਗਿਆਨੀ ਹੈ। ਗੁਣ ਮੈਂ ਗਿਆਨ ਪ੍ਰਾਪਤ ਹੋਏ।
ਗਿਆਨ ਪ੍ਰਾਪਤ।
ਪ੍ਰਾਪਤ ਕੀ ਹੋਊ? ਗੁਰਪ੍ਰਸਾਦ ਗਿਆਨ। ਉਹ ਗੁਰਪ੍ਰਸਾਦ ਤਾਂ ਪ੍ਰਾਪਤੀ ਹੈ ਇਹਨਾਂ ਅੱਠਾਂ ਚੋਂ। ਇਹਦੇ ਪਿੱਛੇ ਲੜੀ ਜਾਂਦੇ ਨੇ, ਲੜੀ ਜਾਂਦੇ ਨੇ ਜੀ। ਮੂਲ ਮੰਤਰ ਕਿੱਥੇ ਤੱਕ ਆ? ਸੱਚ ਵਿੱਚ ਹੈ, ਜੁਗਾ। ਜੇ ਪਤਾ ਹੋਵੇ ਤਾਂ ਤਾਂ ਪਤਾ ਹੋਵੇ, ਪਤਾ ਹੀ ਨਹੀਂ ਵੀ ਗੱਲ ਕੀ ਹੈ ਇਹ। ਕੋਈ ਕਹੀ ਜਾਂਦਾ ਸੱਚ ਜੁਗਾ ਸੱਚ ਵਿੱਚ ਹੈ, ਕੋਈ ਕਹੀ ਜਾਂਦਾ ਉਹ ਸ਼ਲੋਕ ਵਿੱਚ ਨਹੀਂ ਹੈ, ਕੋਈ ਕਹੀ ਜਾਂਦਾ ਮੂਲ ਮੰਤਰ ਗੁਰਪ੍ਰਸਾਦ ਤੇ ਤਾਂ ਮੰਨਦੇ ਨੇ ਇਹ, ਪਰ ਅੱਠ ਵੱਖਰੇ ਨੇ ਵੱਖਰਾ। ਜਾਂ ਕਬੀਰ ਨੇ ਕਿਹਾ ਸੀ ਅਸ਼ਟਮੀ ਅਸ਼ਟ ਧਾਤ ਕੀ ਕਾਇਆ, ਤੇ ਅੱਠੇ ਨੇ ਉਹ ਦੱਸੋ ਕਾਇਆ ਦੱਸੋ ਕਿੱਥੇ ਫਿਰ? ਦੱਸੋ ਕੀ ਕਿਹਾ ਸੀ ਕਬੀਰ ਨੇ ਅਸ਼ਟਮੀ ਅਸ਼ਟ ਧਾਤ ਕੀ ਕਾਇਆ, ਉਹ ਕਾਇਆ ਕਿੱਥੇ ਹੈ? ਆ ਉਸ ਦੇਵੀ ਦੀ ਉਹ ਕਾਇਆ, ਉਸੇ ਦੀ ਗੱਲ ਚੱਲਦੀ ਹੈ ਜਿਹਦੀ ਕਾਇਆ ਹੈ। ਜਿਹਦੀ ਅਸ਼ਟਮੀ ਅਸ਼ਟ ਧਾਤ ਕੀ ਕਬੀਰ ਨੇ ਕਾਇਆ ਕਿਹਾ ਸੀ, ਉਸੇ ਦੀ ਗੱਲ ਚੱਲਦੀ ਹੈ, ਕੋਈ ਨਵੀਂ ਗੱਲ ਨਹੀਂ ਹੈ ਇਹ। ਉਹੀ ਕਾਇਆ ਲੜ ਰਹੀ ਹੈ, ਹੋਰ ਕੋਈ ਹੋਰ ਕੀ ਕਰ ਰਹੀ ਹੈ? ਤਾਂ ਮੈਂ ਅਕੁਲ ਮਹਾਨ ਇੱਧਰ ਆਇਆ। ਅਕੁਲ, ਕੁੱਲ ਰਹਿਤ, ਕੁੱਲ ਹੁੰਦੀ ਹੈ ਸਰੀਰ ਦੀ, ਉਹਦੇ ਵਿੱਚ ਕੀ ਹੈ? ਉਹਦੇ ਵਿੱਚ ਹੈ ਜੋਤ, ਕਰਤਾ ਪੁਰਖ ਆਪ। ਅਕੁਲ ਮਹਾਨ ਇੱਧਰ ਆਇਆ। ਮਹਾਨਿਧ ਕੀ ਹੈ? ਖਜ਼ਾਨਾ ਕਾਹਦਾ? ਨਾਮ ਦਾ। ਮਹਾਨਿਧ ਹੋਰ ਕੀ ਹੁੰਦਾ? ਆਤਮ ਗਿਆਨ ਦਾ ਖਜ਼ਾਨਾ ਉਹ। ਇਹ ਅਸ਼ਟਮੀ ਅਸ਼ਟਧਾਤ ਕੀ ਕਾਇਆ ਕਬੀਰ ਨੇ ਕਹਿ ਤਾਂ ਦਿੱਤਾ, ਪਰ ਦੱਸਿਆ ਨਹੀਂ ਹੁੰਦੀ ਕੀ ਹੈ। Guru Nanak ਨੇ ਬਣਾ ਕੇ ਰੱਖ ਦਿੱਤੀ ਕਾਇਆ ਮੂਹਰੇ, ਇੱਕ ਦੇ ਨਾਲ ਕਾਇਆ ਹੀ ਹੈ ਉਹਦੀ ਜੋੜੀ ਹੋਈ। ਇੱਕ ਕੀ ਹੈ? ਇੱਕ ਆ ਇੱਕ ਹੈ ਉਹਦੀ ਕਾਇਆ, ਇੱਕ ਦੀ ਅਸ਼ਟ ਧਾਤ ਦੀ ਹੈ। ਅਸ਼ਟ ਧਾਤੂ, ਧਾਤੂ ਲਫ਼ਜ਼ ਅੱਠ, ਧਾਤੂ ਤੇ ਸ਼ਬਦ ਬਣਦਾ ਇੱਕ ਤੇ। ਇਹ ਅਸ਼ਟ ਧਾਤੂ ਇੱਕ ਅੱਠ ਪੱਖ ਨੇ, ਅੱਠ ਪੱਖ ਨੇ, ਅੱਠ ਪੱਖ ਤੇ ਤੇ ਬਿਨਾਂ ਕੰਪਲੀਟ ਹੁੰਦਾ ਨਹੀਂ ਇਹ। ਅੱਠੇ ਗੁਣ ਪੂਰੇ ਚਾਹੀਦੇ ਨੇ, ਨਿਰਵੈਰ ਵੀ ਚਾਹੀਦਾ, ਨਿਰਭਉ ਵੀ ਤਾਂ ਹੀ ਹੋਊ ਜੇ ਨਿਰਵੈਰ ਹੋਊ। ਇੱਕ ਦੂਜੇ ਜੁੜ ਜੇ ਵੀ ਹੋਏ ਨੇ ਸਾਰੇ, ਇੱਕ ਦੂਜੇ ਦੇ ਵੱਖਰੇ ਨਹੀਂ ਕਰ ਸਕਦੇ ਇਹਨਾਂ ਨੂੰ। ਅੰਗ ਸਾਰੇ ਨੇ ਸਾਡੇ ਸਰੀਰ ਦੇ, ਪਰ ਇੱਕੋ ਜਗ੍ਹਾ ਤੋਂ ਕੰਟਰੋਲ ਹੁੰਦੇ ਨੇ ਸਾਰੇ। ਇੱਕੋ ਹੀ ਚੀਜ਼ ਕੰਟਰੋਲ ਕਰਦੀ ਹੈ ਸਾਰੇ ਅੰਗਾਂ ਨੂੰ, ਇੱਕੋ ਜਗ੍ਹਾ ਜੁੜੇ ਹੋਏ ਨੇ, ਇਹਦਾ ਮਤਲਬ ਸਾਰੇ ਇਦਾਂ ਹੀ ਜੁੜੇ ਹੋਏ ਨੇ। ਇਹ ਵੀ ਸਰੀਰ ਹੈ।
ਅਸ਼ਟਾਇਦ
ਅਸ਼ਟਾਇਦ ਚਮਕਣੀ, ਅੱਠੇ ਪੱਖਾਂ ਤੋਂ ਚਮਕਾ, ਕੋਈ ਕਮੀ ਨਹੀਂ ਹੈ।
ਚਮਕਣੀ।
ਨਿਰਵੈਰਤਾ ਉਹ ਵੀ ਪੂਰੀ ਹੈ, ਨਿਰਭੈਤਾ ਉਹ ਵੀ ਪੂਰੀ ਹੈ, ਕਮੀ ਨਹੀਂ ਹੈ ਕਿਸੇ ਪਾਸੇ। ਮੂਰਤੀ ਅਕਾਲ ਦੀ ਉਹ ਵੀ ਪੂਰੀ ਹੈ, ਸਹੀ ਹੈ, ਕੋਈ ਕਮੀ ਨਹੀਂ। ਅਜੂਨੀ ਵੀ ਹੋਣ 'ਚ ਵੀ ਕੋਈ ਕਮੀ ਨਹੀਂ, ਸੈਭੰ 'ਚ ਵੀ ਕੋਈ ਕਮੀ ਨਹੀਂ।
ਓੰਕਾਰ ਦਾ ਮਤਲਬ ਕਾਰਨ ਕਰੀਲੀ ਹੈ। ਓੰਕਾਰ ਦਾ ਮਤਲਬ ਕੀ ਹੈ? ਓੰਕਾਰ ਦਾ ਮਤਲਬ ਇਹ ਕਾਰਨ ਕਰੀਲੀ ਹੈ। ਆਕਾਰ ਪੈਦਾ ਕੀਤਾ ਜਿਹਨੇ। ਉਹ ਜੋਤ ਤੋਂ ਆਕਾਰ ਦੇ ਜੋਤ ਹੈ, ਉਹ ਜੋਤ ਹੈ, ਆਕਾਰ ਸ੍ਰੀ ਦੇ ਉਹ ਤੋਂ ਆਕਾਰ ਚਾਹੀਏ, ਕਾਰਨ ਕਰੀਲੀ ਨਹੀਂ, ਹੋਰ ਕੀ ਹੈ? ਤਾਂ ਸ੍ਰਿਸ਼ਟੀ ਪੈਦਾ ਹੋਈ ਹੈ। ਸਤ ਪਹਿਲਾ ਨਾਮ ਬਾਅਦ ਚ ਹੈ, ਕਰਤਾ ਔਰ ਪੁਰਖ ਹੈ। ਹਾਂਜੀ,
ਸ਼ਸਤਰ ਝਮਕਣੀ।
ਵਿੱਚੋਂ ਅੱਠਾਂ, ਅਸਲ ਦੇ ਵਿੱਚ ਅੱਠਾਂ ਗੁਣਾਂ ਚੋਂ ਅੱਠ ਪ੍ਰਕਾਰ ਦੇ ਸ਼ਸਤਰ ਝਮਕਦੇ ਨੇ। ਆਹ ਗੱਲ ਹੈ।
ਸ਼ਸਤਰ ਝਮਕਣੀ।
ਉਹ ਅੱਠਾਂ ਗੁਣਾਂ ਚੋਂ ਅੱਠ ਸ਼ਸਤਰਾਂ ਦੇ ਦਰਸ਼ਨ ਹੁੰਦੇ ਨੇ, ਹਥਿਆਰ ਨਹੀਂ ਹਨ ਅੱਠ। ਜਿਹੜਾ ਕੰਮ ਨਿਰਭੈਤਾ ਨੇ ਕਰਨਾ, ਉਹ ਕੰਮ ਨਿਰਵੈਰਤਾ ਨਹੀਂ ਕਰ ਸਕਦੀ। ਨਿਰਭੈਤਾ ਜਦ ਦੇ ਪਹਿਰੇ 'ਚ ਜਾਂ ਬੋਲਦਾ ਤਾਂ ਐਂ ਲੱਗਦਾ ਵੀ ਸਾਡਾ ਦੁਸ਼ਮਣ ਹੈ ਦੂਜਿਆਂ ਨੂੰ। ਉਹ ਤਾਂ ਨਿਰਭੈਤਾ ਦੇ ਪਹਿਰੇ 'ਚ ਬੋਲਦਾ, ਉਹਨਾਂ ਨੂੰ ਲੱਗਦਾ ਸਾਨੂੰ ਡਾਂਟ ਰਿਹਾ। ਗੁਰ ਝੜਕੇ ਉਹ ਤਾਂ ਨਿਰਭੈਤਾ ਦੇ ਪਹਿਰੇ 'ਚ ਹੋ ਕੇ ਬੋਲ ਰਿਹਾ। ਪਾਹਨ ਮੈਂ ਪਰਮੇਸ਼ਰ ਨਾਹੀ ਕਾਹੇ ਕੋ ਪੂਜਤਾ ਹੈ ਪਾਹਨ ਕੋ ਪਸ਼ੂ। ਉਹ ਕਹਿੰਦੇ ਸਾਡੀ ਨਿੰਦਿਆ ਕਰ ਰਿਹਾ। ਉਹ ਨਿਰਭੈ ਕਰਨ ਵਾਸਤੇ ਬੋਲਿਆ ਪਸ਼ੂ, ਇਹਦਾ ਪਰਮੇਸ਼ਰ ਨਹੀਂ, ਕਿਉਂ ਡਰਦਾ ਇਹਨਾਂ ਤੇ? ਆਪ ਨਿਰਭੈ ਉਹਨਾਂ ਨੂੰ ਨਿਰਭੈ ਕਰ ਰਿਹਾ, ਪਰ ਉਹਨਾਂ ਨੂੰ ਕੁਝ ਹੋਰ ਸਮਝ ਆ ਰਿਹਾ। ਬਸ ਅੱਠੇ ਅੱਡ ਅੱਡ ਕੰਮ ਕਰਦੇ ਨੇ। ਜਾਂ ਉਹ ਕੰਮ ਕਰਦਾ ਤਾਂ ਦੂਏ ਨੂੰ ਲੱਗਦਾ ਵੀ ਉਲਟਾ, ਜਾਂ ਉਹਦੇ ਪਹਿਰੇ 'ਚ ਹੁੰਦਾ ਦੂਏ ਨੂੰ ਲੱਗਦਾ ਉਲਟਾ, ਏਦਾਂ ਲੱਗਦਾ ਹੁੰਦਾ। ਹਾਂਜੀ,
ਸ਼ਸਤਰ ਝਮਕਣੀ।
ਸ਼ਾਸਤਰਾਂ ਦੀ ਝਲਕ ਪੈਂਦੀ ਆ ਵਿੱਚੋਂ ਅੱਠਾਂ ਗੁਣਾਂ ਚੋਂ।
ਦਾਮਣ ਦਮਕਣੀ ਆਦ ਬ੍ਰਿਤੇ।
ਦਾਮਣੀ ਦਮਕਣੀ ਐ ਸਮਝ ਲਓ ਸ਼ਾਸਤਰਾਂ ਦੀ ਝਮਕ ਐ ਪੈਂਦੀ ਹੈ ਜਿਵੇਂ ਬਿਜਲੀ ਚਮਕਦੀ ਹੈ ਬੱਦਲਾਂ ਚੋਂ ਨਾ, ਹੁੰਦੀ ਤਾਂ ਹੈ ਨਹੀਂ ਕਿਤੇ, ਬੱਤੀ ਜਾਂਦੀ ਹੈ, ਹੁੰਦੀ ਤਾਂ ਕੁਝ ਨਹੀਂ। ਜੇ ਟੋਲਣ ਜਾਈਏ ਉੱਥੇ ਹੁੰਦੀ ਹੈ ਬਿਜਲੀ, ਕੁਝ ਕਿਤੇ ਨਹੀਂ ਹੁੰਦੀ। ਐ ਚਮਕ ਪੈਂਦੀ ਹੈ। ਸ਼ਾਸਤਰ ਹੈ ਨਹੀਂ, ਉਹ ਚਮਕ ਪੈਂਦੀ ਹੈ ਵਿੱਚੋਂ ਜਿਵੇਂ ਬਿਜਲੀ ਬੱਦਲਾਂ ਚਮਕਦੀ ਹੈ। ਹਾਂ, ਆਦ ਬ੍ਰਿਤੇ, ਆਦ ਤੋਂ ਲੈ ਕੇ ਤੇ ਇਹੀ ਸੁਭਾਅ ਹੈ ਤੇਰਾ, ਇਹ ਜਿਹਾ ਹੀ ਕੁਛ ਹੈ।
ਆਦ ਬ੍ਰਿਤੇ।
ਇਹ ਸ਼ੁਰੂ ਦੇ ਹਰ ਵਕਤ।